ਤੇ ਅਸਲ 'ਚ ਬੁਖਲਾਹਟ 'ਚ ਸਰਕਾਰਾਂ ਆ ਗਈਆਂ, ਕਿਉਂਕਿ ਹੁਣ ਜਿਹੜੀ ਇਲੈਕਸ਼ਨ ਆ ਰਹੀ ਹੈ, ਉਹਦੇ 'ਚ ਮੋਦੀ ਜੁੰਡਲੀ ਆ ਜਿਹੜੀ, ਇਹਨਾਂ ਨੂੰ ਆਪਦੀ ਹਾਰ ਜਚ ਰਹੀ ਆ, ਜਿਨ੍ਹਾਂ ਤੇ ਇਹ ਰੋਜ਼ ਨਵਾਂ ਕੋਈ ਨਾ ਕੋਈ ਆਰਡੀਨੈਂਸ, ਕੋਈ ਨੋਟੀਫਿਕੇਸ਼ਨ, ਕੋਈ ਇਹੋ ਜਿਹਾ ਲੈ ਕੇ ਆ ਰਹੇ ਆ। ਸੋ ਇਹ ਜਿਹੜੀਆਂ ਚੀਜ਼ਾਂ ਨੇ, ਅਸੀਂ ਬੈਠੇ ਆ ਇੱਥੇ। ਹਾਈ ਕੋਰਟ ਨੂੰ ਤਾਂ ਦਿਖਦਾ ਹੀ ਕੀ ਆ? ਇੱਥੇ 84 ਦੇ ਦੰਗੇ ਹੋਲੇ, ਇੱਥੇ ਗ੍ਰੰਥ ਸਾਹਿਬ ਨੂੰ ਰੂੜੀਆਂ ਦੇ ਵਿੱਚ ਰੋਲ ਤਿਆ, ਇੱਥੇ ਬੇਰੁਜ਼ਗਾਰਾਂ ਤੇ ਰੋਜ਼ ਲਾਠੀ ਵਰ੍ਹਦੀ ਹੈ ਤੇ ਰੋਜ਼ ਪਾਣੀ ਦੀਆਂ ਬੁਛਾੜਾਂ ਪੈਂਦੀਆਂ ਨੇ, ਉਹ ਹਾਈ ਕੋਰਟ ਨੂੰ ਨਹੀਂ ਦਿਸਦਾ ਹੈਗਾ। ਕਾਰਪੋਰੇਟਾਂ ਨੂੰ ਵੱਡਾ ਕਰਨ ਦਾ ਇੱਕੋ ਹੀ ਮਤਲਬ ਆ ਕਿ ਜਿਹੜੇ ਖੇਤ ਖੋਹਣੇ ਆ, ਖੇਤਾਂ ਦੇ ਵਿੱਚੋਂ ਜਿਹੜਾ ਮਨੁੱਖ ਨੇ ਜਿਉਂਦਾ ਰਹਿਣਾ, ਉਹ ਹਰ ਚੀਜ਼ ਜਿਉਂਦਾ ਰਹਿਣ ਵਾਸਤੇ ਖੇਤ ਚੋਂ ਪੈਦਾ ਹੁੰਦੀ ਆ ਤੇ ਉਹਦੀ ਲੁੱਟ ਤਾਂ ਹੋਊਗੀ ਮਨੁੱਖ ਦੀ ਜੇ ਖੇਤ ਕਾਰਪੋਰੇਟਾਂ ਨੇ ਆਪਦੇ ਹੱਥ 'ਚ ਲੈ ਲਏ। ਵੀ ਜਿੰਨੀਆਂ ਵੀ ਸਿਆਸੀ ਪਾਰਟੀਆਂ ਨੇ ਭਾਰਤ ਦੇ ਵਿੱਚ, ਉਹ ਸਾਰੀਆਂ ਇਕੱਲੇ ਕਿਸਾਨ ਵਿਰੋਧੀ ਨਹੀਂ, ਉਹ ਮਜ਼ਦੂਰ ਵਿਰੋਧੀ ਨੇ, ਉਹ ਸਮਾਲ ਇੰਡਸਟਰੀ ਆ, ਛੋਟੇ ਵਪਾਰੀ ਆ, ਉਹਨਾਂ ਦੇ ਸਾਰੇ ਵਿਰੋਧੀ ਆ। ਪਹਿਲੀ ਗੱਲ ਤਾਂ ਇਹ ਹੈ, ਜਾਖੜ ਸਾਹਿਬ ਨੂੰ ਇਹ ਨਹੀਂ ਪਤਾ ਕਿ ਅਸੀਂ ਗੁਲਾਮ ਨਹੀਂ ਕਿਸੇ ਦੇ, ਕਿ ਕਿਸੇ ਦੇ ਕਹੇ ਤੋਂ ਫਸਲਾਂ ਬੀਜਾਂਗੇ। ਜਿਹੜੀ ਧਰਤੀ ਸਾਡੀ ਫਸਲ ਸਾਨੂੰ ਮੁਨਾਫਾ ਦਊਗੀ, ਜਿਹਦੇ 'ਚ ਸਾਨੂੰ MSP ਦਾ ਰੇਟ ਵੱਧ ਮਿਲੂਗਾ, ਅਸੀਂ ਉਹ ਲਾਵਾਂਗੇ। ਇਹ ਦੇਣ ਰੇਟ ਕਿਹੜੀ ਚੀਜ਼ ਦਾ ਦਿੰਦੇ ਆ? ਜਿਹੜੀ ਚੀਜ਼ ਦਾ ਵੱਧ ਰੇਟ ਹੋਊਗਾ, ਅਸੀਂ ਉਹ ਲਾਵਾਂਗੇ।
13 ਫਰਵਰੀ ਤੋਂ ਲੈ ਕੇ ਕਿਸਾਨ ਲਗਾਤਾਰ ਸੰਭੂ ਅਤੇ ਖਨੌਰੀ ਬਾਰਡਰ ਦੇ ਉੱਤੇ ਨੇ। ਪੰਜਾਬ ਹਰਿਆਣਾ ਬਾਰਡਰਾਂ ਦੇ ਉੱਤੇ ਕਿਸਾਨ ਜਿਹੜੇ ਲਗਾਤਾਰ ਜਿਹੜੇ ਹੈਗੇ ਨੇ ਡਟੇ ਹੋਏ ਨੇ। ਕੇਂਦਰ ਦੇ ਨਾਲ ਗੱਲਬਾਤ ਵੀ ਚੱਲਦੀ ਆ, ਹਾਲਾਂਕਿ ਹੁਣ ਜਿਹੜੀ ਗੱਲਬਾਤ ਹੈਗੀ ਆ ਉਹ ਲਗਾਤਾਰ ਟੁੱਟੀ ਹੋਈ ਹੈ। ਤਾਂ ਕੱਲ ਕਿਸਾਨ ਜਿਹੜੇ ਹੈਗੇ ਨੇ 10 ਜਿਹੜਾ ਮਾਰਚ ਨੂੰ ਪੂਰੇ ਦੇਸ਼ ਦੇ ਵਿੱਚ ਜਿਹੜਾ ਹੈਗਾ ਰੇਲਾਂ ਦਾ ਚੱਕਾ ਜਾਮ ਕਰਨਗੇ। ਇਸ ਸਮੇਂ ਮੈਂ ਖਨੌਰੀ ਬਾਰਡਰ ਦੇ ਉੱਤੇ ਆ। ਜੇਕਰ ਖਨੌਰੀ ਬਾਰਡਰ ਦੀ ਗੱਲ ਕਰ ਲਈਏ ਤਾਂ ਕਿਸਾਨ ਜਿਹੜੇ ਨੇ ਉਹ ਲਗਾਤਾਰ ਬੈਠੇ ਹੋਏ ਨੇ, ਸਟੇਜ ਲੱਗੀ ਹੋਈ ਹੈ ਤੇ ਕਿਸਾਨ ਬੜੇ ਸ਼ਾਂਤਮਈ ਤਰੀਕੇ ਦੇ ਨਾਲ ਬੈਠੇ ਹੋਏ ਨੇ। ਇਹ ਤਸਵੀਰਾਂ ਨੇ ਇਸ ਸਮੇਂ ਖਨੌਰੀ ਬਾਰਡਰ ਦੀਆਂ ਜਿਹੜੀਆਂ ਮੈਂ ਤੁਹਾਨੂੰ ਵਿਖਾ ਰਿਹਾ ਹਾਂ। ਅੱਗੇ ਜਿਹੜਾ ਹੈਗਾ ਬੈਰੀਕੇਡ ਲੱਗੀ ਹੋਈ ਹੈ, ਪੈਰਾਮਿਲਟਰੀ ਫੋਰਸ ਦੇ ਜਵਾਨ ਤਾਇਨਾਤ ਨੇ, ਹਰਿਆਣਾ ਪੁਲਿਸ ਦੇ ਜਵਾਨ ਤਾਇਨਾਤ ਨੇ। 21 ਫਰਵਰੀ ਦੇ ਦਿਨ ਜਦੋਂ ਸੰਭੂ ਅਤੇ ਖਨੌਰੀ ਬਾਰਡਰ ਦੇ ਰਾਹੀਂ ਕਿਸਾਨਾਂ ਨੇ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਤਾਂ ਉਸ ਸਮੇਂ ਦੇ ਉੱਤੇ ਫਿਰ ਜਿਹੜੇ ਕਿਸਾਨ ਨੇ ਔਰ ਪੈਰਾਮਿਲਟਰੀ ਫੋਰਸ ਦੇ ਜਵਾਨ ਜਾਂ ਹਰਿਆਣਾ ਪੁਲਿਸ ਦੇ ਜਵਾਨ, ਜਿਹੜਾ ਇੱਕ ਤਰ੍ਹਾਂ ਦਾ ਟਕਰਾਅ ਹੁੰਦਾ ਹੈ। ਟਕਰਾਅ ਤੋਂ ਬਾਅਦ ਸਥਿਤੀ ਐਸੀ ਬਣ ਜਾਂਦੀ ਹੈ ਕਿ 21 ਫਰਵਰੀ ਦੇ ਦਿਨ ਹੀ ਜਿਹੜਾ ਕਿਸਾਨ ਸ਼ੁਭਕਰਨ ਸਿੰਘ, ਜਿਨ੍ਹਾਂ ਦਾ ਜੱਦੀ ਪਿੰਡ ਬਠਿੰਡਾ ਜ਼ਿਲ੍ਹੇ ਦੇ ਪਿੰਡ ਬੱਲੋ ਸੀ, ਤਾਂ ਉਹਨਾਂ ਦੀ ਜਿਹੜੀ ਹੈਗੀ ਆ ਮੌਤ ਹੋ ਜਾਂਦੀ ਹੈ। ਤਸਵੀਰਾਂ ਜਿਹੜੀਆਂ ਜਿਸ ਹਿਸਾਬ ਦੇ ਨਾਲ ਤੁਸੀਂ ਦੇਖ ਰਹੇ ਹੋ, ਇਸ ਤਰੀਕੇ ਦੇ ਨਾਲ ਕਿਸਾਨ ਜਿਹੜੇ ਬੈਠੇ ਹੋਏ ਸੀ, ਤਾਂ ਫਿਰ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਪੈਰਾਮਿਲਟਰੀ ਫੋਰਸ ਦੇ ਵੱਲੋਂ ਜਾਂ ਜਿਹੜੀ ਹਰਿਆਣਾ ਪੁਲਿਸ ਦੇ ਵੱਲੋਂ ਕਿਸਾਨਾਂ ਦਾ ਦੋਸ਼ ਹੈ ਕਿ ਇਸ ਤਰ੍ਹਾਂ ਦੇ ਨਾਲ ਸਾਡੇ ਜਿਹੜੇ ਵਹੀਕਲ ਸੀ, ਜਿਹੜੀਆਂ ਗੱਡੀਆਂ ਸੀ, ਉਹਨਾਂ ਦੀ ਭੰਨ ਤੋੜ ਕੀਤੀ ਗਈ, ਬਹੁਤ ਸਾਰੇ ਟਰੈਕਟਰਾਂ ਦੇ ਜਿਹੜੇ ਟਾਇਰਾਂ ਤੱਕ ਪਾੜ ਦਿੱਤੇ ਗਏ ਤੇ ਕਿਸਾਨ ਜਿਹੜੇ ਨੇ ਬੁਰੀ ਤਰ੍ਹਾਂ ਜ਼ਖਮੀ ਵੀ ਹੋਏ ਤੇ ਜਿਹੜੇ ਕਿਸਾਨ ਨੇ ਹੁਣ ਵੀ ਉਹ ਲਗਾਤਾਰ ਇੱਥੇ ਬੈਠੇ ਹੋਏ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਸਾਡੀਆਂ ਮੰਗਾਂ ਨੇ, ਮੰਗਾਂ ਉਹੀ ਨੇ, MSP ਦਾ ਜ਼ਿਕਰ ਹੁੰਦਾ ਹੈ, ਸਵਾਮੀਨਾਥਨ ਰਿਪੋਰਟ ਦਾ ਜ਼ਿਕਰ ਹੁੰਦਾ ਹੈ ਕਿ ਉਸ ਹਿਸਾਬ ਦੇ ਨਾਲ ਕਿਸਾਨਾਂ ਦੇ ਜਿਹੜੇ ਫਸਲਾਂ ਦੇ ਭਾਅ ਨੇ ਉਹ ਤੈਅ ਕੀਤੇ ਜਾਣ। ਤਾਂ ਹੁਣ ਅੱਗੇ ਵਧਣ ਦੀ ਜਿਹੜੀ ਸਥਿਤੀ ਤੇ ਗੱਲ ਕਰੀਏ ਤਾਂ ਜਿਵੇਂ ਆਗੂਆਂ ਦਾ ਕਹਿਣਾ ਹੈ ਕਿ ਅਸੀਂ ਹਾਲੇ ਇੱਥੇ ਹੀ ਬੈਠੇ ਹੋਏ ਹਾਂ। ਪ੍ਰੈਸ਼ਰ ਕਿਸ ਤਰ੍ਹਾਂ ਦਾ ਰਹੇਗਾ, ਕਿਸ ਤਰ੍ਹਾਂ ਦੇ ਪ੍ਰੈਸ਼ਰ ਪਾਏ ਜਾਣਗੇ, ਅੱਗੇ ਦੀ ਰਣਨੀਤੀ ਹੋਵੇਗੀ, ਇਹ ਵੀ ਸਵਾਲ ਹੈ ਕਿ SKM ਗੈਰ ਰਾਜਨੀਤਿਕ ਅਤੇ SKM ਜੇ ਆਉਣ ਵਾਲੇ ਸਮੇਂ ਦੇ ਵਿੱਚ ਏਕਾ ਹੋ ਵੀ ਜਾਂਦਾ ਹੈ, ਸਿੱਧੇ ਤੌਰ ਤੇ ਸਮਰਥਨ ਮਿਲ ਵੀ ਜਾਂਦਾ ਹੈ SKM ਦੇ ਵੱਲੋਂ SKM ਗੈਰ ਰਾਜਨੀਤਿਕ ਨੂੰ, ਤਾਂ ਬਲ ਹੋਰ ਵੀ ਵਧੇਗਾ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦੀ ਰਣਨੀਤੀ ਹੋਵੇਗੀ, ਕਿਸਾਨ ਅੱਗੇ ਵਧਣਗੇ ਜਾਂ ਨਹੀਂ ਵਧਣਗੇ, ਪਰ ਉਸ ਤੋਂ ਪਹਿਲਾਂ ਦੀਆਂ ਤਸਵੀਰਾਂ ਜਿਹੜੀਆਂ ਮੈਂ ਤੁਹਾਨੂੰ ਦਿਖਾ ਦਿੰਦਾ ਕਿ ਕਿਸਾਨ ਜਿਹੜੇ ਨੇ ਖਨੌਰੀ ਬਾਰਡਰ ਦੇ ਉੱਤੇ ਨੇ, ਉਧਰ ਸ਼ੰਭੂ ਬਾਰਡਰ ਦੇ ਉੱਤੇ ਵੀ ਨੇ ਤੇ ਕਿਸਾਨ ਉਸੇ ਤਰ੍ਹਾਂ ਬੈਠੇ ਹੋਏ ਨੇ। ਇਹ ਸਾਰਾ ਮਾਹੌਲ ਹੈ ਜਦੋਂ 21 ਫਰਵਰੀ ਦੇ ਦਿਨ ਇਸ ਤਰ੍ਹਾਂ ਦੇ ਨਾਲ ਟਰੈਕਟਰਾਂ ਦੀ ਜਿਹੜੀ ਭੰਨ ਤੋੜ ਹੋਈ, ਲਗਾਤਾਰ ਟਰੈਕਟਰਾਂ ਦੇ ਟਾਇਰ ਤੱਕ ਪਾੜ ਦਿੱਤੇ ਗਏ ਔਰ ਬਹੁਤ ਸਾਰਾ ਸਮਾਨ ਸੀ ਜਿਹੜਾ ਕਿਸਾਨਾਂ ਦਾ, ਉਹ ਜਿਹੜੇ ਹੈਗੇ ਸੀ ਕੂਲਰਾਂ ਤੱਕ ਭੰਨ ਦਿੱਤੇ ਗਏ। ਇਹ ਤੁਹਾਨੂੰ ਤਸਵੀਰਾਂ ਮੈਂ ਅੱਜ ਦੀਆਂ ਵਿਖਾ ਰਿਹਾ। ਇਸ ਸਮੇਂ ਖਨੌਰੀ ਬਾਰਡਰ ਦੀਆਂ ਤਸਵੀਰਾਂ ਜਿਹੜੀਆਂ ਨੇ ਤੁਸੀਂ ਦੇਖ ਰਹੇ ਹੋ ਕਿ ਕਿਸਾਨ ਜਿਹੜੇ ਹੁਣ ਵੀ ਲਗਾਤਾਰ ਬੈਠੇ ਹੋਏ ਨੇ, ਕਿਉਂਕਿ ਜਦੋਂ ਜ਼ਿਕਰ ਹੁੰਦਾ ਹੈ ਕਿ ਕਿਸਾਨੀ ਅੰਦੋਲਨ ਪਹਿਲਾਂ ਵੀ ਕਿਸਾਨਾਂ ਦੇ ਵੱਲੋਂ ਲੜਿਆ ਗਿਆ, ਮੰਗਾਂ ਉਹੀ ਨੇ, ਦੁਬਾਰਾ ਫਿਰ ਕਿਸਾਨ ਅੰਦੋਲਨ ਜਿਹੜਾ ਹੈਗਾ ਵਿੱਢਿਆ ਗਿਆ। ਤਾਂ ਕਿਸਾਨਾਂ ਦਾ ਕਹਿਣਾ ਹੈ ਕਿ ਮੰਗਾਂ ਨਹੀਂ ਮੰਨੀਆਂ ਗਈਆਂ, ਉਹਨਾਂ ਦੇ ਉੱਤੇ ਜਿਸ ਹਿਸਾਬ ਦੇ ਨਾਲ ਸਰਕਾਰ ਮੁੱਕਰੀ ਆ, ਲਖੀਮਪੁਰ ਖੀਰੀ ਦਾ ਵੱਡਾ ਮਸਲਾ ਹੋਇਆ, ਹੋਰ ਵੀ ਬਹੁਤ ਸਾਰੇ ਮਸਲੇ ਨੇ, ਉਹਨਾਂ ਨੂੰ ਲੈ ਕੇ ਕਿਸਾਨ ਜਿਹੜੇ ਲਗਾਤਾਰ, ਇਹ ਸਾਰੇ ਉਹੀ ਟਰੈਕਟਰ ਨੇ ਜਿਨ੍ਹਾਂ ਦੀ ਭੰਨ ਤੋੜ ਕੀਤੀ ਗਈ, ਨੁਕਸਾਨ ਕੀਤਾ ਗਿਆ ਟਰੈਕਟਰਾਂ ਦਾ। ਸ਼ੁਭਕਰਨ ਮਾਮਲੇ ਦੇ ਵਿੱਚ ਤਾਂ ਜਿਹੜੀ ਹੈਗੀ ਆ ਜ਼ੀਰੋ FIR ਦਰਜ ਹੋ ਗਈ, ਹਾਲਾਂਕਿ ਨਾਂ ਕਿਸੇ ਦਾ ਸਿੱਧੇ ਤੌਰ ਤੇ ਨਹੀਂ, ਪਰ ਟਰੈਕਟਰਾਂ ਦਾ ਨੁਕਸਾਨ ਹੋਇਆ, ਜਿਹੜੇ ਲੋਕ ਜ਼ਖਮੀ ਹੋਏ ਉਹਨਾਂ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦਾ ਕੋਈ ਉਸ ਤਰ੍ਹਾਂ ਦੀ ਜਿਹੜੀ ਕਾਰਵਾਈ ਨਹੀਂ ਹੋਈ। ਭਾਵੇਂ ਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਵੀ ਸੁਣਵਾਈ ਹੁੰਦੀ ਹੈ, ਉੱਥੇ ਵੀ ਵੱਖ-ਵੱਖ ਦਲੀਲਾਂ ਜਿਹੜੀਆਂ ਹੈਗੀਆਂ ਨੇ ਉਹ ਹਰਿਆਣਾ ਸਰਕਾਰ ਦੇ ਵੱਲੋਂ ਦਿੱਤੀਆਂ ਜਾਂਦੀਆਂ, ਕਿਉਂਕਿ ਇਹ ਵੀ ਸਵਾਲ ਸੀਗਾ ਕਿ ਜਿਹੜਾ ਸ਼ੁਭਕਰਨ ਦੀ ਮੌਤ ਹੈ, ਹਰਿਆਣਾ ਸਰਕਾਰ ਦਾ ਦਾਅਵਾ ਹੈ ਕਿ ਉਹ ਜੀਂਦ ਥਾਣੇ ਦੇ ਖੇਤਰ ਦੇ ਵਿੱਚ ਹੋਈ ਹੈ, ਪਰ ਕਿਸਾਨਾਂ ਦਾ ਕਹਿਣਾ ਹੈ ਕਿ ਉਹ ਪੰਜਾਬ ਦੇ ਵਿੱਚ ਸੀ ਤੇ ਉਹਦੀ FIR ਜਿਹੜੀ ਹੈਗੀ ਆ ਉਹ ਵੀ ਪੰਜਾਬ ਦੇ ਵਿੱਚ ਦਰਜ ਕੀਤੀ ਗਈ ਆ। ਪਾਤੜਾਂ ਥਾਣੇ ਦੇ ਵਿੱਚ 114 ਤੇ 302 ਦੇ ਧਾਰਾਵਾਂ ਦੇ ਤਹਿਤ FIR ਦਰਜ ਕੀਤੀ ਗਈ ਆ। ਪੰਜਾਬ ਹਰਿਆਣਾ ਹਾਈ ਕੋਰਟ ਨੇ ਸਵਾਲ ਪੰਜਾਬ ਸਰਕਾਰ ਨੂੰ ਵੀ ਕੀਤੇ ਨੇ ਕਿ ਇੰਨੀ ਦੇਰੀ ਕਿਉਂ ਆ। ਨਾਲ ਇਹ ਵੀ ਕਿਹਾ ਗਿਆ ਹੈ ਕਿ ਜਿਹੜੇ ਕਿਸਾਨ ਨੇ ਉਹ ਬੱਚਿਆਂ ਨੂੰ ਵਰਤ ਰਹੇ ਨੇ, ਕੁਝ ਵੀਡੀਓ ਜਿਹੜੀਆਂ ਨੇ ਉਹ ਵੀ ਜਾਰੀ ਕੀਤੀਆਂ ਨੇ। ਕਿਸਾਨ ਜਿਹੜੇ ਨੇ ਹੁਣ ਵੀ ਲਗਾਤਾਰ ਇੱਥੇ ਹੀ ਡਟੇ ਹੋਏ ਨੇ, ਕਿਸਾਨ ਜਿਹੜੇ ਨੇ ਮੋਰਚੇ ਦੇ ਉੱਤੇ ਨੇ। ਕੀ ਨਾਮ ਹੈ ਬਾਈ ਜੀ ਆਪਣਾ?
ਮੈਂ ਰਣਜੀਤ ਸਿੰਘ ਸਵਾਜਪੁਰ, ਜ਼ਿਲ੍ਹਾ ਪ੍ਰਧਾਨ BKU ਕ੍ਰਾਂਤੀਕਾਰੀ ਪਟਿਆਲਾ।
ਜੀ, 21 ਫਰਵਰੀ ਤੋਂ ਬਾਅਦ ਇਹ ਸਭ ਕੁਝ ਸ਼ਾਂਤਮਈ ਚੱਲ ਰਿਹਾ?
ਹਾਂਜੀ ਬਿਲਕੁਲ ਸ਼ਾਂਤਮਈ ਚੱਲ ਰਿਹਾ ਜੀ।
ਜੀ, ਜੀ, ਇੱਥੇ ਇਸ ਜਗ੍ਹਾ ਦੇ ਉੱਤੇ ਆ ਕੇ ਹੀ ਟਰੈਕਟਰ ਤੋੜੇ ਗਏ ਫਿਰ?
ਤੇ ਅਸਲ 'ਚ ਬੁਖਲਾਹਟ 'ਚ ਸਰਕਾਰਾਂ ਆ ਗਈਆਂ, ਕਿਉਂਕਿ ਹੁਣ ਜਿਹੜੀ ਇਲੈਕਸ਼ਨ ਆ ਰਹੀ ਹੈ, ਉਹਦੇ 'ਚ ਮੋਦੀ ਜੁੰਡਲੀ ਆ ਜਿਹੜੀ, ਇਹਨਾਂ ਨੂੰ ਆਪਦੀ ਹਾਰ ਜਚ ਰਹੀ ਆ ਤੇ ਜਾਣੀ ਹਾਰ ਦੇ ਲਈ ਜ਼ਿੰਮੇਵਾਰ ਇਹ ਠਹਿਰਾਉਣਾ ਚਾਹੁੰਦੇ ਆ ਕਿਸਾਨਾਂ ਨੂੰ ਤੇ ਮਜ਼ਦੂਰਾਂ ਨੂੰ, ਜਿਨ੍ਹਾਂ ਤੇ ਇਹ ਰੋਜ਼ ਨਵਾਂ ਕੋਈ ਨਾ ਕੋਈ ਆਰਡੀਨੈਂਸ, ਕੋਈ ਨੋਟੀਫਿਕੇਸ਼ਨ, ਕੋਈ ਇਹੋ ਜਿਹਾ ਲੈ ਕੇ ਆ ਰਹੇ ਆ। ਸੋ ਇਹ ਜਿਹੜੀਆਂ ਚੀਜ਼ਾਂ ਨੇ, ਅਸੀਂ ਬੈਠੇ ਆ ਇੱਥੇ 13 ਤਰੀਕ ਤੋਂ ਅਸੀਂ ਸ਼ਾਂਤੀ ਨਾਲ ਬੈਠੇ ਆ। 21 ਤਰੀਕ ਤੋਂ ਨਹੀਂ, ਅਸੀਂ 13 ਤਰੀਕ ਤੋਂ ਹੀ ਜਦੋਂ ਅਸੀਂ ਕਹਿ ਕੇ ਵੀ ਆਏ ਆ ਵੀ ਅਸੀਂ ਦਿੱਲੀ ਜਾਣਾ, ਕਿਉਂਕਿ ਸਾਡੀਆਂ ਮੰਗਾਂ ਨੇ ਜਿਹੜੀਆਂ ਉਹ ਦਿੱਲੀ ਨਾਲ ਸੰਬੰਧਿਤ ਨੇ। ਨਾਲੇ ਕੋਈ ਐਵੇਂ ਨਹੀਂ ਵੀ ਅਸੀਂ ਨਵੀਆਂ ਮੰਗਾਂ ਮਨਾਉਣ ਆ ਗਏ। ਤੇ ਸਾਡੀਆਂ ਅਸਲ 'ਚ ਪੁਰਾਣੀਆਂ ਜਿਹੜੀਆਂ ਮੰਗਾਂ ਨੇ, ਜਿਹੜੀਆਂ ਸਰਕਾਰ ਸਾਡੀ ਦਿੱਲੀ ਵਾਲੀ ਸੈਂਟਰ ਦੀ ਸਰਕਾਰ ਉਹ ਮੰਨ ਚੁੱਕੀ ਆ ਪਹਿਲਾਂ, ਅਸਲ 'ਚ ਉਹ ਲਾਗੂ ਕਰਾਉਣ ਦੇ ਲਈ ਅਸੀਂ 27-28 ਮਹੀਨੇ ਜਿਹੜੇ ਹੋ ਗਏ, ਕਿਤੇ ਨਾ ਕਿਤੇ ਰੋਜ਼ ਵਾਂਗੂ ਅਸੀਂ ਸਰਕਾਰ ਨੂੰ ਉਹ ਚੇਤੇ ਕਰਾਉਂਦੇ ਆ, ਚਾਹੇ ਕਿਤੇ ਪੁਤਲੇ ਫੂਕੀਏ, ਕਿਤੇ ਡੀਸੀ ਨੂੰ ਮੰਗ ਪੱਤਰ ਦਈਏ, ਕਿਤੇ ਐਸਡੀਐਮ ਨੂੰ ਮੰਗ ਪੱਤਰ ਦਈਏ, ਕਿਤੇ ਹੋਰ ਪ੍ਰੋਟੈਸਟ ਕਰੀਏ। ਕੋਈ ਐਵੇਂ ਨਹੀਂ ਅਸੀਂ ਆ ਕੇ ਵੀ ਜਾਣੀ ਸੜਕ ਤੇ ਅਸੀਂ ਬਹਿ ਗਏ। ਅਸਲ 'ਚ ਇੱਥੇ ਵੀ ਜੇ ਅਸੀਂ ਬਿਠਾਏ ਆ ਤਾਂ ਸਰਕਾਰ ਨੇ ਮੂਹਰੇ ਵੱਡੇ ਵੱਡੇ ਬੈਰੀਕੇਡ ਇਹੋ ਜਿਹੇ ਲਾਤੇ ਵੀ ਜਿਹੜੇ ਸਾਡੇ ਤੋਂ ਨਹੀਂ ਪੱਟੇ ਜਾ ਸਕਦੇ। ਤੇ ਅਸਲ 'ਚ ਕੀ ਆ ਵੀ ਸਾਡਾ ਰਾਹ ਰੋਕਿਆ ਇਹਨਾਂ ਨੇ। ਤੇ ਆਉਣ ਵਾਲਾ ਸਮਾਂ ਜਿਹੜਾ ਹੁਣ ਇਲੈਕਸ਼ਨ ਦਾ ਜਿਹੜਾ ਆ ਰਿਹਾ, ਤੇ ਉਹਦੇ 'ਚ ਦਵਾਂਗੇ ਅਸੀਂ ਜਵਾਬ ਇਹਨਾਂ ਨੂੰ, ਅਸੀਂ ਵੀ ਰੋਕਾਂਗੇ ਰਾਹ ਇਹਨਾਂ ਦੇ।
ਦਿੱਲੀ ਨਹੀਂ ਜਾਓਗੇ?
ਅਸੀਂ ਜੀ ਦਿੱਲੀ ਜਾਣ ਦੇ ਲਈ ਤਾਂ ਬੈਠੇ ਆ। ਜੇ ਤੜਕੇ ਨੂੰ ਬਾਰਡਰ ਖੋਲ੍ਹਦੇ, ਅਸੀਂ ਸ਼ਾਮ ਨੂੰ ਦਿੱਲੀ ਪਹੁੰਚ ਜਾਵਾਂਗੇ।
ਯਾਨੀ ਕਿ ਤੋੜ ਕੇ ਨਹੀਂ ਜਾਓਗੇ ਹੁਣ?
ਨਹੀਂ, ਹੁਣ ਤੋੜਨ ਦਾ ਤਾਂ ਕੋਈ ਮਤਲਬ ਹੈ ਨਹੀਂ। ਅਸੀਂ ਕੋਈ ਇਹੋ ਜਿਹੇ ਉਹ ਤਾਂ ਗਰੀਲੇ ਤਾਂ ਹਾਂ ਨਹੀਂ, ਨਾ ਕੋਈ ਸਾਡੀ ਕੋਈ ਇਹੋ ਜਿਹੀ ਸਟੇਟ ਹੈ ਵੀ ਦੂਜੀ ਸਟੇਟ ਤੇ ਹਮਲਾ ਕਰਨਾ ਜਾ ਕੇ। ਅਸੀਂ ਆਪਦੀਆਂ ਮੰਗਾਂ ਉਹਨਾਂ ਨੂੰ ਯਾਦ ਕਰਾਉਣ ਦੇ ਲਈ, ਆਪਦੀਆਂ ਮੰਗਾਂ ਮਨਾਉਣ ਦੇ ਲਈ ਹੀ ਜਾਣਾ।
ਪਰ ਹਰਿਆਣਾ ਸਰਕਾਰ ਆਖਦੀ ਹੈ ਕਿ ਜਿਹੜੇ ਕਿਸਾਨ ਨੇ ਉਹ ਬੱਚਿਆਂ ਨੂੰ ਵੀ ਵਰਤ ਰਹੇ ਨੇ, ਜੇਸੀਬੀ ਮਸ਼ੀਨਾਂ ਤੱਕ ਲੈ ਕੇ ਬਾਰਡਰਾਂ ਤੇ ਪਹੁੰਚੇ ਨੇ ਕਿਸਾਨ।
ਇਹਦੇ 'ਚ ਇਕੱਲੀ ਹਰਿਆਣਾ ਸਰਕਾਰ ਨਹੀਂ ਕਹਿੰਦੀ, ਜਿਹਦੇ ਤੋਂ ਸਾਨੂੰ ਕਿਤੇ ਤਿਲ ਫੁੱਲ ਆਸ ਸੀ ਹਾਈ ਕੋਰਟ ਤੋਂ, ਉਹ ਵੀ ਇਹ ਕਹਿੰਦੀ ਆ, ਕਿਉਂਕਿ ਸਰਕਾਰਾਂ ਨੇ ਜਿਹੜਾ ਵਰਸ਼ਨ ਆ, ਇੱਥੇ ਹੁਣ ਤੁਸੀਂ ਆਪਦੇ ਕੈਮਰਿਆਂ ਦੇ ਰਾਹੀਂ ਦੇਖਦੇ ਹੋ, ਅਸਲ 'ਚ ਬੱਚੇ ਕੀ ਕਰਨ ਆਉਂਦੇ ਆ, ਔਰਤਾਂ ਕੀ ਕਰਨ ਆਉਂਦੀਆਂ ਨੇ, ਉਹ ਇੱਥੇ ਉਹ ਦੇਖਣ ਆਉਂਦੀਆਂ ਨੇ ਜੋ ਉਹਨਾਂ ਦੇ ਭੈਣਾਂ ਨਾਲ, ਭਰਾਵਾਂ ਨਾਲ, ਉਹਨਾਂ ਦੇ ਬੱਚਿਆਂ ਨਾਲ ਜੋ ਇਹਨਾਂ ਨੇ ਕੀਤਾ। ਸ਼ੁਭਕਰਨ ਦੀ ਡੈਥ ਹੋ ਗਈ, ਦੋ ਤਿੰਨ ਹੋਰ ਡੈਥਾਂ ਨੇ ਜਿਹੜੀਆਂ ਇੱਥੇ ਧੂੰਏਂ ਚੜ੍ਹਨ ਕਰਕੇ ਹੋ ਗਈਆਂ। ਅਸਲ 'ਚ ਉਹ ਚੀਜ਼ਾਂ ਨੂੰ ਤਾਂ ਸਰਕਾਰ ਨੇ ਉੱਥੇ ਦਿਖਾਇਆ, ਤੇ ਦੂਜੇ ਪਾਸੇ ਜਿਹੜਾ ਜਾਣੀ ਸ਼ੁਭਕਰਨ ਵਰਗੇ ਮਾਰੇ ਆ ਲੋਕ, ਉਹਨਾਂ ਦੀ ਵੀਡੀਓ ਚੱਲ ਰਹੀਆਂ ਨੇ ਵੀ ਕਿਹੜੇ ਨੇ ਸਿੰਪਲ ਸਿਵਲ ਵਰਦੀ ਦੇ ਵਿੱਚ ਆ ਕੇ ਅਟੈਕ ਕੀਤੇ ਆ, ਤੇ ਉਹਨਾਂ ਨੂੰ ਸਰਕਾਰ ਨੇ ਨਹੀਂ ਦਿਖਾਇਆ ਤੇ ਹਾਈ ਕੋਰਟ ਨੂੰ ਨਹੀਂ ਦਿਖਿਆ। ਹਾਈ ਕੋਰਟ ਨੂੰ ਤਾਂ ਦਿਖਦਾ ਹੀ ਕੀ ਆ, ਇੱਥੇ 84 ਦੇ ਦੰਗੇ ਹੋਲੇ, ਇੱਥੇ ਗ੍ਰੰਥ ਸਾਹਿਬ ਨੂੰ ਰੂੜੀਆਂ ਦੇ ਵਿੱਚ ਰੋਲ ਤਿਆ, ਇੱਥੇ ਬੇਰੁਜ਼ਗਾਰਾਂ ਤੇ ਰੋਜ਼ ਲਾਠੀ ਵਰ੍ਹਦੀ ਆ ਤੇ ਰੋਜ਼ ਪਾਣੀ ਦੀਆਂ ਵਿਛਾੜਾਂ ਪੈਂਦੀਆਂ ਨੇ, ਉਹ ਹਾਈ ਕੋਰਟ ਨੂੰ ਨਹੀਂ ਦਿਸਦਾ ਹੈਗਾ। ਅਸਲ 'ਚ ਹਾਈ ਕੋਰਟ ਨੂੰ ਇੱਕ ਸਰਮਾਏਦਾਰੀ ਧਿਰ ਦੇਖਦੀ ਆ।
ਜ਼ੀਰੋ ਐਫਆਈਆਰ ਦਰਜ ਹੋ ਗਈ, ਤੁਹਾਨੂੰ ਲੱਗਦਾ ਹੈ ਕਿ ਉਸ ਤਰ੍ਹਾਂ ਦਾ ਇਨਸਾਫ ਮਿਲ ਪਾਵੇਗਾ ਸ਼ੁਭਕਰਨ ਨੂੰ ਲੈ ਕੇ?
ਦੇਖੋ, ਇਨਸਾਫ ਤਾਂ ਸਾਡੀ ਤਾਕਤ ਨੇ ਦਿਵਾਉਣਾ। ਗੱਲ ਐਫਆਈਆਰ ਦੀ ਨਹੀਂ ਹੈਗੀ ਵੀ ਉਹ ਜ਼ੀਰੋ ਹੋਈ ਆ ਜਾਂ ਹੋਰ ਹੋਈ ਆ। ਜੇ ਸੱਚੀ ਮੁੱਚੀ ਅਸੀਂ ਆਪਦੀ ਤਾਕਤ ਵਧਾਵਾਂਗੇ ਤੇ ਸਾਡੀ ਤਾਕਤ ਵੱਧ ਰਹੀ ਹੈ, ਕਿਉਂਕਿ ਜਿਵੇਂ ਇਹਨਾਂ ਨੇ ਪਿੱਛੇ ਸਾਨੂੰ ਇੱਕ ਐਲਾਨ ਕੀਤਾ ਸੀ ਵੀ ਤੁਸੀਂ ਤੁਰ ਕੇ ਆਓ ਜੀ, ਰੇਲਾਂ ਤੇ ਆ ਜਾਓ, ਬੱਸਾਂ ਤੇ ਆ ਜਾਓ, ਤੇ ਇਹਨਾਂ ਨੂੰ ਜਦੋਂ ਸਾਡੇ 6 ਤਰੀਕ ਦਾ ਐਲਾਨ ਸੀਗਾ, ਉਹਦੇ 'ਚ ਇਹ ਤੈਅ ਸੀ ਵੀ ਪੰਜਾਬ ਤੇ ਹਰਿਆਣਾ ਨਹੀਂ ਜਾਊਗਾ। ਤੇ ਦੂਜੀਆਂ ਸਟੇਟਾਂ 'ਚ ਜਦੋਂ ਲੋਕ ਆਏ ਆ, ਉਹ ਵਹੀਰਾਂ ਘੱਤ ਕੇ ਜਦੋਂ ਦਿੱਲੀ ਦੇ ਨੇੜੇ ਪਹੁੰਚੇ ਆ ਜਾਂ ਆਪਦੀ ਸਟੇਟ ਨੂੰ ਪਾਰ ਕਰਨ ਲੱਗੇ ਆ, ਤਾਂ ਉੱਥੇ ਉਹਨਾਂ ਨੂੰ ਫੜ ਕੇ ਜੇਲ੍ਹ 'ਚ ਵੀ ਸੁੱਟਿਆ ਜਾ ਰਿਹਾ, ਉਹਨਾਂ ਤੇ ਪਰਚੇ ਦਰਜ ਕੀਤੇ ਜਾ ਰਹੇ ਆ ਤੇ ਦਿੱਲੀ 'ਚ ਉਹਨਾਂ ਦੀ ਨੋ ਐਂਟਰੀ ਹੋਈ ਪਈ ਆ ਸਾਡੇ ਕਿਸਾਨਾਂ ਦੀ। ਤੇ ਕਿੱਥੋਂ ਦਾ ਜਾਣੀ ਇਨਸਾਫ ਆ? ਤੇ ਕਹਿਣਾ ਕੁਛ ਤੇ ਕਰਨਾ ਕੁਛ।
ਤੁਹਾਨੂੰ ਕੀ ਮਹਿਸੂਸ ਹੁੰਦਾ ਹੈ, ਕਿਉਂਕਿ ਤੁਸੀਂ ਵੀ ਇਸ ਦੇਸ਼ ਦੇ ਵਸਿੰਦੇ ਹੋ, ਅੱਗੇ ਬੈਰੀਕੇਡ ਲੱਗੇ ਹੋਏ ਨੇ, ਤੁਹਾਡੀ ਰਾਜਧਾਨੀ ਹੈ ਦਿੱਲੀ, ਪਰ ਤੁਹਾਨੂੰ ਇਹ ਮਹਿਸੂਸ ਕੀ ਕਰਾਇਆ ਜਾ ਰਿਹਾ ਕਿ ਬੈਰੀਕੇਡ ਲਾ ਦਿੱਤੇ ਗਏ, ਅੱਗੇ ਤੁਹਾਡੀ ਨੋ ਐਂਟਰੀ ਕਰ ਦਿੱਤੀ ਗਈ ਦਿੱਲੀ 'ਚ?
ਅਸਲ 'ਚ ਸਾਨੂੰ ਘਸਿਆਰੇ ਬਣਾ ਰਹੇ ਨੇ। ਅਸਲ 'ਚ ਕੀ ਆ ਵੀ ਜਿਹੜੇ ਆ ਸਾਡੇ ਖੇਤ ਨੇ, ਸਾਡੇ ਜਿਹੜੇ ਛੋਟੇ ਕਾਰੋਬਾਰ ਨੇ, ਸਮਾਲ ਇੰਡਸਟਰੀਜ਼ ਹੈ, ਉਹਦੇ ਵਾਸਤੇ ਬਹੁਤ ਤਰ੍ਹਾਂ ਤਰ੍ਹਾਂ ਦੇ ਇਹਨਾਂ ਨੇ ਕਾਨੂੰਨ ਬਣਾ ਕੇ ਬੰਦ ਡੱਬਿਆਂ 'ਚ ਰੱਖੇ ਪਏ ਆ। ਜਿਹੜੇ ਵੱਡੇ ਵੱਡੇ ਮਾਲ ਬਣ ਰਹੇ ਆ, ਵੱਡੇ ਵੱਡੇ ਰੋਡ ਬਣ ਰਹੇ ਆ, ਇਹ ਸਾਰੇ ਉਹ ਜਿਹੜੇ ਕਾਰਪੋਰੇਟ ਘਰਾਣੇ ਆ, ਵੱਡੇ ਘਰਾਣੇ ਆ, ਉਹਨਾਂ ਦੇ ਵਾਸਤੇ ਵਪਾਰ ਤੇ ਉਹਨਾਂ ਵਾਸਤੇ ਆ ਖੇਤ ਸਾਡੇ ਤੋਂ ਖੋਹਣ ਦੀਆਂ ਜਿਹੜੀਆਂ ਸਕੀਮਾਂ ਨੇ, ਉਹ ਸਾਡੇ ਜਾਣੀ ਇੱਕ ਤਰ੍ਹਾਂ ਦਾ ਇਹ ਪੱਲੇ ਪਾ ਰਹੇ ਆ ਵੀ ਤੁਸੀਂ ਕਾਰਪੋਰੇਟ ਜੋਗੇ ਹੀ ਰਹੋ, ਖੇਤ ਤੁਹਾਡੇ ਵੱਸ ਦਾ ਰੋਗ ਹੈ ਹੀ ਨਹੀਂ, ਜਾਣੀ ਸਾਤੋਂ ਆਪ ਕਹਾ ਰਹੇ ਆ ਇਹ।
ਕਿਸਾਨ ਨੂੰ ਅੰਨਦਾਤਾ ਵੀ ਕਿਹਾ ਜਾਂਦਾ, ਫਿਰ ਵੀ ਇਸ ਤਰ੍ਹਾਂ ਦਾ ਕਿਉਂ?
ਦੇਖੋ, ਅੰਨਦਾਤਾ ਤਾਂ ਸ਼ਬਦ ਇਹਨਾਂ ਨੇ ਉਦੋਂ ਲਿੱਤਾ ਜਦੋਂ ਭਾਰਤ ਭੁੱਖਮਰੀ ਦੇ ਸ਼ਿਕਾਰ ਤੇ ਸੀਗਾ ਤੇ ਵਿਦੇਸ਼ਾਂ ਦੇ ਵਿੱਚੋਂ ਇਹਨਾਂ ਨੂੰ ਲਾਲ ਰੰਗ ਦੀ ਕਣਕ ਮਿਲਦੀ ਸੀ ਤੇ ਮਹਿੰਗੇ ਭਾਵਾਂ ਤੇ ਮਿਲਦੀ ਸੀ। ਉਦੋਂ ਸਾਡੇ ਬਜ਼ੁਰਗਾਂ ਨੂੰ ਇਹਨਾਂ ਨੇ ਇਮੋਸ਼ਨਲ ਕਰਕੇ, ਖੇਤੀ ਦਾ ਨਾਅਰਾ ਲਾ ਕੇ, ਹਰੀ ਕ੍ਰਾਂਤੀ ਦਾ ਨਾਅਰਾ ਲਾ ਕੇ ਘੱਟ ਵਿਆਜ ਤੇ ਪੈਸੇ ਦਿੱਤੇ, ਸਬਸਿਡੀਆਂ ਤੇ ਪੈਸੇ ਦਿੱਤੇ। ਮੈਨੂੰ ਆਪ ਪਤਾ ਵੀ ਸਾਡੇ ਪਿਓ ਹੋਰਾਂ ਨੇ ਵੀ ਥ੍ਰੈਸ਼ਰ ਖਰੀਦੇ ਤੇ ਉਹਦੇ ਚੋਂ 33% ਵੀ ਸਬਸਿਡੀ ਹੋ ਗਈ ਸੀਗੀ ਵੀ ਜੇ 100 ਰੁਪਿਆ ਤੁਸੀਂ ਲੈਂਦੇ ਹੋ ਤਾਂ 100 ਰੁਪਏ ਚੋਂ 33 ਰੁਪਏ ਸਰਕਾਰ ਆਪਣੇ ਆਪ ਭਰਦੀ ਸੀ। ਉਦੋਂ ਅਸਲ 'ਚ ਸਰਕਾਰ ਦੀ ਲੋੜ ਸੀ। ਅੱਜ ਸਰਕਾਰ ਦੀ ਲੋੜ ਤੋਂ ਵੀ ਉੱਪਰ ਦੀ ਜਿਹੜਾ ਅਨਾਜ ਆ ਉਹ ਜਾ ਰਿਹਾ। ਤੇ ਦੂਜਾ, ਕਾਰਪੋਰੇਟਾਂ ਨੂੰ ਵੱਡਾ ਕਰਨ ਦਾ ਇੱਕੋ ਹੀ ਮਤਲਬ ਆ ਕਿ ਜਿਹੜੇ ਖੇਤ ਖੋਹਣੇ ਆ, ਖੇਤਾਂ ਦੇ ਵਿੱਚੋਂ ਜਿਹੜਾ ਮਨੁੱਖ ਨੇ ਜਿਉਂਦਾ ਰਹਿਣਾ, ਉਹ ਹਰ ਚੀਜ਼ ਜਿਉਂਦਾ ਰਹਿਣ ਵਾਸਤੇ ਖੇਤ ਚੋਂ ਪੈਦਾ ਹੁੰਦੀ ਆ ਤੇ ਉਹਦੀ ਲੁੱਟ ਤਾਂ ਹੋਊਗੀ ਮਨੁੱਖ ਦੀ ਜੇ ਖੇਤ ਕਾਰਪੋਰੇਟਾਂ ਨੇ ਆਪਦੇ ਹੱਥ 'ਚ ਲੈ ਲਏ।
ਜਿਹੜੇ ਸਾਰੇ ਸਿਆਸੀ ਪਾਰਟੀਆਂ ਹੈਗੀਆਂ, ਚਾਹੇ ਕੋਈ ਵੀ ਹੈ, ਤੁਹਾਨੂੰ ਲੱਗਦਾ ਹੈ ਕਿ ਸਾਰੀਆਂ ਕਿਸਾਨ ਵਿਰੋਧੀ ਨੇ ਜਾਂ ਤੁਹਾਨੂੰ ਕਿਸਾਨਾਂ ਨੂੰ ਕਿਸੇ ਤੋਂ ਉਮੀਦ ਵੀ ਹੁੰਦੀ ਹੈ ਕਿ ਇਹ ਪਾਰਟੀ ਸਾਡਾ ਭਲਾ ਕਰ ਸਕਦੀ ਹੈ?
ਦੇਖੋ, ਮੈਂ ਆਪਦੀ ਜਥੇਬੰਦੀ ਦੇ ਅਸੂਲਾਂ ਤੇ ਗੱਲ ਕਰੂੰਗਾ। ਸਾਨੂੰ ਇਸ ਗੱਲ ਦਾ ਪਤਾ ਹੈ ਵੀ ਜਿੰਨੀਆਂ ਵੀ ਸਿਆਸੀ ਪਾਰਟੀਆਂ ਨੇ ਭਾਰਤ ਦੇ ਵਿੱਚ, ਉਹ ਸਾਰੀਆਂ ਇਕੱਲੇ ਕਿਸਾਨ ਵਿਰੋਧੀ ਨਹੀਂ, ਉਹ ਮਜ਼ਦੂਰ ਵਿਰੋਧੀ ਨੇ, ਉਹ ਸਮਾਲ ਇੰਡਸਟਰੀ ਹੈ, ਛੋਟੇ ਵਪਾਰੀ ਹੈ, ਉਹਨਾਂ ਦੇ ਇਹ ਸਾਰੇ ਵਿਰੋਧੀ ਹੈ। ਕਿਉਂਕਿ ਫੂਡ ਸੇਫਟੀ ਸਟੈਂਡਰਡ ਐਕਟ ਜਿਹੜਾ ਬਣਾਇਆ, ਪ੍ਰੋਟੈਕਸ਼ਨ ਆਫ ਵੈਂਡਰਸ ਜਿਹੜਾ ਬਣਾਇਆ, ਉਹ ਛੋਟੇ ਵਪਾਰੀਆਂ ਵਾਸਤੇ ਹੀ ਲਾਗੂ ਹੋਊਗਾ। ਖਾਣ ਪੀਣ ਵਾਲੀਆਂ ਚੀਜ਼ਾਂ ਤੇ ਫੂਡ ਸੇਫਟੀ ਸਟੈਂਡਰਡ ਐਕਟ ਆ ਜਿਹੜਾ ਉਹ ਲਾਗੂ ਹੁੰਦਾ, ਉਹਦੇ ਤੇ ਨਹੀਂ ਕਰ ਸਕਦੇ ਛੋਟਾ ਭੋਜਨ ਆ ਜਿਹੜਾ, ਉਹਨਾਂ ਤੇ ਇੰਨੀਆਂ ਇੰਨੀਆਂ ਸਖਤ ਸਜ਼ਾਵਾਂ ਨੇ, ਇੰਨੇ ਵੱਡੇ ਵੱਡੇ ਜੁਰਮਾਨੇ ਨੇ, ਤੇ ਉਹ ਜਾਣੀ ਆਮ ਜੇ ਮਾਰਕੀਟ 'ਚੋਂ ਕਿਸੇ ਨੂੰ ਜੁਰਮਾਨਾ ਲੱਗ ਜਾਂਦਾ 3 ਲੱਖ ਤੋਂ 5 ਲੱਖ ਤੱਕ ਜਾਂ ਉਮਰ ਕੈਦ ਤੱਕ ਦੀ ਕਿਸੇ ਦੁਕਾਨਦਾਰ ਨੂੰ ਸਜ਼ਾ ਹੋ ਜਾਂਦੀ ਹੈ, ਤਾਂ ਉਸ ਮਾਰਕੀਟ ਦੇ ਵਿੱਚੋਂ ਸਾਰੇ ਲੋਕ ਛੱਡ ਕੇ ਭੱਜਣਗੇ। ਤੇ ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਨੇ, ਕਾਨੂੰਨ ਬਣੇ ਪਏ ਨੇ, ਸਾਡੀ ਜਨਤਾ ਨੂੰ ਇਹਨਾਂ ਚੀਜ਼ਾਂ ਦਾ ਹਾਲੇ ਤੱਕ ਨਹੀਂ ਪਤਾ। ਤੇ ਅਸਲ 'ਚ ਕੀ ਹੈ, ਹੁਣ ਜੇ ਤੁਹਾਨੂੰ ਐਂ ਲੱਗਦਾ ਹੋਊ ਵੀ ਫਿਰ ਇੱਥੇ ਸਮਾਨ ਕੌਣ ਵੇਚੂਗਾ ਜੇ ਇੱਥੋਂ ਛੋਟੀ ਇੰਡਸਟਰੀ, ਛੋਟੇ ਵਪਾਰੀ ਖਤਮ ਹੋ ਗਏ। ਅਸਲ 'ਚ ਕੀ ਹੈ ਵੀ ਜਿਹੜੇ ਵੱਡੇ ਵੱਡੇ ਮਾਲ ਹਾਈਵੇ ਰੋਡਾਂ ਤੇ ਬਣ ਰਹੇ ਆ, ਹੁਣ ਜਿਵੇਂ ਵਿਦੇਸ਼ਾਂ ਦੇ ਵਿੱਚ ਕਈ ਕਈ ਕਿਲੋਮੀਟਰ ਤੱਕ ਮਾਲ ਬਣੇ ਪਏ ਨੇ, ਤੇ ਉਸੇ ਢੰਗ ਨਾਲ ਇਹਨਾਂ ਨੇ ਅੱਜ ਪੰਜਾਬ ਦੇ ਵਿੱਚ ਵੀ ਐਵੇਂ ਦੇ ਵੱਡੇ ਵੱਡੇ ਮਾਲ ਨੇ ਜਿਹੜੇ, ਉਹ ਜ਼ਮੀਨਾਂ ਧੱਕੇ ਨਾਲ ਰਿਕੁਆਇਰ ਕਰ ਰਹੇ ਆ, ਜ਼ਮੀਨਾਂ ਤੇ ਇਹੋ ਜਿਹੇ ਕਾਨੂੰਨ ਬਣਾ ਰਹੇ ਆ ਵੀ ਜਿੱਥੇ ਕੋਈ ਵੀ ਸਰਮਾਏਦਾਰ ਆ ਜਿਹੜਾ, ਉਹ ਕਿਸੇ ਦੇ ਖੇਤ ਵੱਲ, ਕਿਸੇ ਦੇ ਘਰ ਵੱਲ, ਕਿਸੇ ਦੀ ਜਗ੍ਹਾ ਵੱਲ ਜੇ ਉਂਗਲ ਕਰਦਾ ਹੈ, ਤਾਂ ਉਸ ਨੂੰ ਉਸ ਦੇ ਮੌਕੇ ਮੁਤਾਬਕ ਡੀਸੀ ਦੀ ਜਿਹੜਾ ਰੇਟ ਹੈ, ਉਹਦੇ ਮੁਤਾਬਕ ਉਹ ਪੈਸੇ ਭਰ ਕੇ ਉਸ ਜ਼ਮੀਨ ਤੇ 3 ਮਹੀਨੇ 'ਚ ਜਾਂ 4 ਮਹੀਨੇ ਦਾ ਉਹ ਕਿਸਾਨ ਨੂੰ ਜਾਂ ਕਿਸੇ ਦਾ ਵੀ ਉਹ ਜਗ੍ਹਾ ਨੋਟਿਸ ਦੇ ਕੇ ਉਹਦੇ ਤੇ ਕਬਜ਼ਾ ਕਰ ਸਕਦੇ ਆ।
ਇੱਕ ਇਹ ਵੀ ਹੈਗਾ ਕਿ ਜਿਹੜੇ ਕਿਸਾਨ ਨੇ, ਲਗਾਤਾਰ ਤੁਸੀਂ ਬੈਠੇ ਹੋਏ ਹੋ ਨਾਲ, ਜਿਹੜੇ ਸੁਨੀਲ ਜਾਖੜ ਹੈਗੇ ਨੇ, ਪੰਜਾਬ ਭਾਜਪਾ ਦੇ ਪ੍ਰਧਾਨ ਨੇ, ਉਹ ਕਹਿੰਦੇ ਕਿਸਾਨ ਨੇ ਜਿਹੜੇ ਐਮਐਸਪੀ ਦੀ ਮੰਗ ਤਾਂ ਕਰ ਰਹੇ ਨੇ, ਪਰ ਅੱਜ ਤੱਕ ਇਹ ਨਹੀਂ ਦੱਸ ਰਹੇ ਕਿ ਅਸੀਂ ਆਹ ਫਸਲ ਲਾਵਾਂਗੇ, ਉਹਦੇ ਉੱਤੇ ਐਮਐਸਪੀ ਦਿਓ। ਕਹਿੰਦੇ ਕਿਹੜੇ ਕਿਹੜੇ ਲੀਡਰ ਨੇ, ਕਿਹੜੇ ਕਿਹੜੇ ਕਿਸਾਨ ਨੇ ਜਿਹੜੇ ਝੋਨਾ ਛੱਡਣ ਨੂੰ ਤਿਆਰ ਨੇ, ਕਹਿੰਦੇ ਆਓ ਮੈਂ ਦਿੱਲੀ ਚੱਲਦਾ, ਤੁਹਾਡੀਆਂ ਮੰਗਾਂ ਮਨਵਾ ਲਿਆਉਣਾ।
ਪਹਿਲੀ ਗੱਲ ਤਾਂ ਇਹ ਹੈ, ਜਾਖੜ ਸਾਹਿਬ ਨੂੰ ਇਹ ਨਹੀਂ ਪਤਾ ਕਿ ਅਸੀਂ ਗੁਲਾਮ ਨਹੀਂ ਕਿਸੇ ਦੇ, ਕਿ ਕਿਸੇ ਦੇ ਕਹੇ ਤੋਂ ਫਸਲਾਂ ਬੀਜਾਂਗੇ। ਜਿਹੜੀ ਧਰਤੀ ਸਾਡੀ ਫਸਲ ਸਾਨੂੰ ਮੁਨਾਫਾ ਦਊਗੀ, ਜਿਹਦੇ 'ਚ ਸਾਨੂੰ ਐਮਐਸਪੀ ਦਾ ਰੇਟ ਵੱਧ ਮਿਲੂਗਾ, ਅਸੀਂ ਉਹ ਲਾਵਾਂਗੇ। ਇਹ ਦੇਣ ਰੇਟ ਕਿਹੜੀ ਚੀਜ਼ ਦਾ ਦਿੰਦੇ ਆ? ਜਿਹੜੀ ਚੀਜ਼ ਦਾ ਵੱਧ ਰੇਟ ਹੋਊਗਾ, ਅਸੀਂ ਉਹ ਲਾਵਾਂਗੇ।
ਦਾਲਾਂ ਲਾਉਣਗੇ ਕਿਸਾਨ? ਝੋਨਾ ਛੱਡ ਕੇ ਦਾਲਾਂ ਲਾਉਣਗੇ ਜੇ?
ਜਦੋਂ ਦਾਲਾਂ ਦਾ ਰੇਟ ਵੱਧ ਬਣੂਗਾ, ਅਸੀਂ ਕਿਉਂ ਨਹੀਂ ਲਾਵਾਂਗੇ? ਕੌਣ ਬੌਲਾ ਵੀ ਜਿਹੜਾ ਵੱਧ ਰੇਟ ਨੂੰ ਛੱਡ ਕੇ ਘੱਟ ਘੱਟ ਰੇਟ ਦੀ ਫਸਲ ਬੀਜੂਗਾ? ਇਹ ਤਾਂ ਕੋਈ ਵੀ ਇਹੋ ਜਿਹਾ ਇਨਸਾਨ ਨਹੀਂ ਹੈਗਾ ਵੀ ਜਿਹੜਾ ਘਾਟੇ ਦਾ ਵਪਾਰ ਲਊਗਾ।
ਝੋਨਾ ਤੁਹਾਡੀ ਮਜਬੂਰੀ ਹੈ ਇਹ ਜਿਹੜੇ ਪੰਜਾਬ ਦੇ ਕਿਸਾਨ ਨੇ, ਜਾਂ ਫਿਰ ਤੁਹਾਨੂੰ ਲੱਗਦਾ ਹੈ ਕਿ ਇੱਥੋਂ ਭਾਅ ਮਿਲ ਜਾਂਦਾ?
ਪਹਿਲੀ ਗੱਲ ਤੇ ਇਹ ਹੈ ਵੀ ਅਸੀਂ ਪੰਜਾਬ ਦੇ ਵਿੱਚ ਭਾਅ ਕਿਵੇਂ ਲੈਂਦੇ ਆ, ਉਹ ਸਾਨੂੰ ਪਤਾ। ਕਈ ਕਈ ਦਿਨ ਮੰਡੀਆਂ 'ਚ ਵੀ ਰੁਲਣਾ ਪੈਂਦਾ ਤੇ ਸੜਕਾਂ ਤੇ ਵੀ ਸਾਨੂੰ ਆਉਣਾ ਪੈਂਦਾ, ਤੇ ਸਾਨੂੰ ਐਮਐਸਪੀ ਦਾ ਜਿਹੜਾ ਰੇਟ ਆ ਉਦੋਂ ਮਿਲਦਾ। ਤੇ ਦੂਜੀਆਂ ਚੀਜ਼ਾਂ, ਇਹਨਾਂ ਨੇ ਗੰਨੇ ਦਾ ਭਾਅ ਹੈ ਜਿਹੜਾ, ਗੰਨੇ ਦਾ ਭਾਅ ਅੱਜ ਇਹਨਾਂ ਨੇ 25 ਰੁਪਏ ਵਧਾਤਾ, ਜਦ ਕਿ ਰਿਕਾਰਡ ਆ ਕਦੇ 5 ਰੁਪਏ, 7 ਰੁਪਏ ਤੋਂ ਵੱਧ ਕਦੇ ਇਹਨਾਂ ਨੇ ਵਧਾ ਕੇ ਨਹੀਂ ਦਿੱਤਾ, ਤੇ ਅੱਜ ਸਾਡੇ ਦਬਾਅ ਕਰਕੇ ਇਹਨਾਂ ਨੂੰ 25 ਰੁਪਏ ਵਧਾਉਣਾ ਪੈ ਗਿਆ। ਤੋ ਇਸ ਕਰਕੇ ਇਹ ਨਹੀਂ ਹੈਗਾ ਵੀ ਇਹ ਚੀਜ਼ਾਂ ਨੇ ਜਿਹੜੀਆਂ ਸਾਡੇ ਤੋਂ ਬਾਹਰ ਨੇ, ਅਸੀਂ ਬੀਜਾਂਗੇ ਨਹੀਂ। ਕਿਉਂ ਨਹੀਂ ਬੀਜਾਂਗੇ? ਇੱਥੇ ਲੋਕਾਂ ਨੇ ਗੰਨਾ ਨਹੀਂ ਬੀਜਿਆ? ਜਿੰਨੇ ਵੀ ਪੰਜਾਬ ਦੇ ਸਹਿਕਾਰੀ ਮਿੱਲ ਤੇ ਇਹਨਾਂ ਨੇ ਸਾਰੇ ਵੇਚਤੇ।
ਤੇ ਗੰਨਾ ਬੀਜਦੇ ਸੀ ਉਹ ਉੱਥੇ ਲੋਕ ਲੈ ਕੇ ਆਉਂਦੇ ਸੀ।
ਪੰਜਾਬ ਸਰਕਾਰ ਦਾ ਕੀ ਰਵੱਈਆ ਰਿਹਾ? ਪੰਜਾਬ ਸਰਕਾਰ ਦਾ ਠੀਕ ਹੈ, ਕਿਸਾਨਾਂ ਦੇ ਪੱਖ ਦੇ ਵਿੱਚ ਹੈ?
ਦੇਖੋ, ਤੁਸੀਂ ਪਹਿਲਾਂ ਸਵਾਲ ਕੀਤਾ ਵੀ ਦੂਜੀਆਂ ਸਿਆਸੀ ਪਾਰਟੀਆਂ ਦੇ ਤੁਹਾਡਾ ਕੀ ਆ, ਤੇ ਇਹਨਾਂ ਦੇ ਸਾਰਿਆਂ ਦੇ ਨਾਨਕੇ ਇੱਕੋ ਜਗ੍ਹਾ ਤੇ ਨੇ। ਇਹ ਬਿਲਕੁਲ ਵੀ ਕਾਰਪੋਰੇਟਾਂ ਤੋਂ ਪਾਸੇ ਨਹੀਂ ਹਟ ਸਕਦੇ। ਸਿਰਫ ਇਹਨਾਂ ਦਾ ਇੱਕੋ ਹੀ ਰੌਲਾ ਹੁੰਦਾ ਕਿ ਲੁੱਟਣ ਦਾ ਰੌਲਾ, ਕਿ ਲੁੱਟਣਾ ਕਿਹਨੇ ਆ। ਇਹ ਸਿਆਸੀ ਪਾਰਟੀਆਂ ਦਾ ਇੱਕੋ ਹੀ ਆ ਕਿ ਉਹ ਧਿਰ ਕਹਿੰਦੀ ਆ ਵੀ ਅਸੀਂ ਲੁੱਟੀਏ, ਦੂਜੀ ਧਿਰ ਕਹਿੰਦੀ ਆ ਅਸੀਂ ਲੁੱਟੀਏ। ਤੇ ਇਹ ਹਰ ਵਾਰੀ ਪੱਗਾਂ ਬਦਲ ਕੇ ਆਉਂਦੇ ਆ, ਛਾਲ ਮਾਰ ਕੇ ਕਦੇ ਕਿਸੇ ਪਾਰਟੀ 'ਚ ਚਲੇ ਜਾਂਦੇ ਆ, ਕਦੇ ਕਿਸੇ ਪਾਰਟੀ ਚਲੇ ਜਾਂਦੇ ਆ। ਇਹਨਾਂ ਦਾ ਕੋਈ ਦੀਨ ਨਹੀਂ, ਕੋਈ ਧਰਮ ਨਹੀਂ, ਕੋਈ ਮਜ਼ਹਬ ਨਹੀਂ। ਇਹ ਇੱਕ ਲੁਟੇਰੇ ਕਿਸਮ ਦਾ ਇੱਕ ਵਰਗ ਆ, ਇੱਕ ਜਾਣੀ ਇੱਕ ਕਮਿਊਨਿਟੀ ਆ ਵੀ ਜਿਹੜੀ ਸਾਨੂੰ ਲੁੱਟਣ ਵਾਲੀ ਆ, ਤੇ ਸਾਡੀ ਕਮਿਊਨਿਟੀ ਆ ਜਿਹੜੀ ਇੱਕ ਲੁੱਟਣ ਵਾਲੀ ਆ। ਇਸ ਕਰਕੇ ਅਸੀਂ ਇਹਨਾਂ ਤੇ ਕੋਈ ਵਿਸ਼ਵਾਸ ਨਹੀਂ ਕਰਦੇ। ਸਾਰੀਆਂ ਪਾਰਟੀਆਂ ਇੱਕੋ ਹੀ ਨੇ। ਇਹਨਾਂ ਨੇ ਸਿਰਫ ਪੱਗ ਬਦਲ ਕੇ ਜਦੋਂ ਇੱਕ ਪਾਰਟੀ ਇਹਨਾਂ ਨੂੰ ਟਿਕਟ ਨਹੀਂ ਦਿੰਦੀ ਤਾਂ ਦੂਜੀ 'ਚ ਇਹ ਛਾਲ ਮਾਰ ਕੇ ਚਲੇ ਜਾਂਦੇ ਆ।